ਜ਼ਿੰਦਗੀ 'ਚ ਕੋਈ ਵੀ ਸਟੈਪ ਲੈਣ ਲੱਗਦੇ ਤੁਸੀਂ ਤੇ ਕੋਈ ਤਰੀਕੇ ਦਾ ਡਰ ਤੁਹਾਡੇ ਅੱਗੇ ਆ ਜਾਂਦਾ, I think ਇਹ ਵੀਡੀਓ ਫਿਰ ਤੁਹਾਡੇ ਵਾਸਤੇ ਹੈ। ਸੋ ਜੇ ਮੈਂ ਡਿਸਕਸ ਕਰਨ ਡਰ ਦੀ, ਕੋਈ ਫੀਅਰ ਹੋ ਗਈ ਜਾਂ ਕੋਈ ਵਰੀ ਹੈ ਜਾਂ ਫਿਰ ਕੋਈ ਕਹਿ ਲਓ ਡਿਸਟਰੈਕਸ਼ਨ ਹੈ, ਉਹ ਫੇਥ ਹੀ ਹੈ, ਪਰ ਉਹ ਰਿਵਰਸ ਗੀਅਰ 'ਚ ਹੈ, ਠੀਕ ਹੈ। ਫੀਅਰ ਇੱਕ ਰਿਵਰਸ ਗੀਅਰ 'ਚ ਫੇਥ ਹੈ ਆਪਣਾ। ਮੈਂ ਜਿਹੜੀ ਸਭ ਤੋਂ ਵਧੀਆ ਡੈਫੀਨੇਸ਼ਨ ਜਿਹੜੀ ਕੱਢੀ ਹੈ ਜਿਹੜਾ ਫੇਥ ਹੈ, ਜਿਹੜੇ ਭਰੋਸੇ ਦੀ, ਉਹ ਇਹ ਹੈ ਵੀ action taken in the absence of proof, ਠੀਕ ਹੈ। ਤੁਹਾਨੂੰ ਕਿਸੇ ਚੀਜ਼ ਦੇ ਵਿੱਚ ਵਿਸ਼ਵਾਸ ਹੁੰਦਾ ਹੈ, ਸਪੋਜ਼ ਕਰੋ ਤੁਹਾਨੂੰ ਆਪਣੇ ਆਪ ਤੇ ਵਿਸ਼ਵਾਸ ਹੈ ਜਾਂ ਤੁਸੀਂ ਜਿਹੜਾ ਕੰਮ ਕਰਦੇ ਪਏ ਤੁਹਾਨੂੰ ਉਹਦੇ ਤੇ ਵਿਸ਼ਵਾਸ ਹੈ ਵੀ ਜਿਹੜਾ ਮੈਂ ਇਹ ਚੀਜ਼ ਕਰਨਾ ਪਿਆ ਇਹਨੇ ਚੱਲ ਜਾਣਾ ਹੈ, ਤੁਸੀਂ ਸਕਸੈਸਫੁਲ ਹੋ ਜਾਣਾ, ਤਾਂ ਤੁਸੀਂ ਉਸ ਬੇਸ ਤੇ ਐਕਸ਼ਨ ਲੈਂਦੇ ਹੋ। ਹਾਲਾਂਕਿ ਤੁਹਾਡੇ ਐਕਸ਼ਨਸ ਵਿਜ਼ੀਬਲ ਨਹੀਂ ਹੁੰਦੇ, ਦੂਸਰਿਆਂ ਨੂੰ ਨਜ਼ਰ ਨਹੀਂ ਆ ਰਹੇ, ਦੂਸਰਿਆਂ ਨੂੰ ਲੱਗ ਰਿਹਾ ਵੀ ਤੁਸੀਂ ਕੁਛ ਨਹੀਂ ਕਰ ਰਹੇ, ਠੀਕ ਹੈ, ਤੁਹਾਡੇ ਇੱਦਾਂ ਵਿਅਰਥ ਜਾਂਦਾ ਟਾਈਮ, ਤੁਸੀਂ ਟਾਈਮ ਵੇਸਟ ਕਰਦੇ ਪਏ, ਪਰ ਤੁਹਾਨੂੰ ਆਪਣੇ ਆਪ ਦੇ ਵਿੱਚ ਵਿਸ਼ਵਾਸ ਹੈ ਵੀ ਮੈਂ ਕੁਛ ਕਰਨਾ ਪਿਆ ਵਾਂ ਤੇ ਉਹਦਾ ਰਿਜ਼ਲਟ ਆਏਗਾ ਹੀ ਆਏਗਾ। ਸੋ ਫੇਥ ਉਹਨੂੰ ਹੀ ਕਹਿੰਦੇ ਆਪਾਂ, ਹਨਾ, ਜਿਹੜਾ ਇਨਵਿਜ਼ੀਬਲ ਐਕਸ਼ਨ ਜਿਹੜਾ ਆਪਾਂ ਲੈਂਦੇ ਹੁੰਦੇ ਹਾਂ, ਇਨਵਿਜ਼ੀਬਲ ਪ੍ਰੂਫ ਹੋ ਗਿਆ ਕਹਿ ਲਓ। ਫੇਥ ਐਸੀ ਚੀਜ਼ ਹੈ ਕਿ ਦੂਸਰੇ ਕਿਸੇ ਨੂੰ ਤੁਸੀਂ ਐਕਸਪ੍ਰੈਸ ਨਹੀਂ ਕਰ ਸਕਦੇ, ਤੁਸੀਂ ਸਮਝਾ ਨਹੀਂ ਸਕਦੇ ਕਿਸੇ ਨੂੰ ਜਾ ਕੇ, ਠੀਕ ਹੈ, ਵੀ ਮੇਰੇ 'ਚ ਇਹ ਫੇਥ ਬੜਾ ਹੈ ਤੇ ਜਿਵੇਂ ਮੇਰੇ 'ਚ ਮੈਨੂੰ ਵਿਸ਼ਵਾਸ ਬੜਾ ਰੱਬ ਤੇ, ਇੱਦਾਂ ਕਹਿ ਲਓ ਵੀ, ਹਨਾ, ਉਹਨੂੰ ਪ੍ਰੂਫ ਨਹੀਂ ਕਰ ਸਕਦੇ ਕਿਸੇ ਨੂੰ, ਪਰ ਰਾਈਟ, ਪਰ ਫੇਥ ਹੀ ਹੈ ਜਿਹੜਾ ਤੁਹਾਨੂੰ ਸਕਸੈਸਫੁਲ ਹੋਣ ਦੇ ਵਿੱਚ ਮਦਦ ਕਰੇਗਾ। ਫੇਥ ਕਿਹਦੇ ਨਾਲ ਫੇਥ ਬਿਲਡ ਹੁੰਦਾ? ਬਲੀਵ, ਹਨਾ, ਤੁਸੀਂ ਕਿਸੇ 'ਚ ਬਲੀਵ ਰੱਖਦੇ ਹੋ, ਉਸ ਬੇਸ ਤੇ ਸਰ ਤੁਹਾਨੂੰ ਫੇਥ। ਜਿਹੜਾ ਸਕਸੈਸਫੁਲ ਹੈ ਤੇ ਅਨਸਕਸੈਸਫੁਲ ਹੈ, ਉਹਨਾਂ ਦੇ ਵਿੱਚ ਇੱਕ ਬੜੀ ਬਰੀਕ ਜਿਹੀ ਲਾਈਨ ਹੈ। ਜਿਹੜਾ ਸਕਸੈਸਫੁਲ ਹੁੰਦਾ ਨਾ, ਉਹਦੇ 'ਚ ਕਪੈਸਿਟੀ ਬੜੀ ਹੁੰਦੀ ਬਲੀਫ ਦੀ। ਜਿਹੜਾ ਅਨਸਕਸੈਸਫੁਲ ਜਾਂ ਫਿਰ ਕਹਿ ਲਓ ਜਿਹੜੇ ਫੇਲੀਅਰਸ ਹੁੰਦੇ ਨੇ, ਉਹਨਾਂ ਦੇ ਵਿੱਚ ਬਿਲਕੁਲ ਕਪੈਸਿਟੀ ਨਹੀਂ ਹੁੰਦੀ ਬਲੀਫ ਦੀ। ਉਹ ਕੁਛ ਵੀ ਕਰਦੇ ਹੋਣਗੇ ਪਰ ਉਹਨਾਂ ਆਪ ਦੇ ਵਿੱਚ ਬਲੀਫ ਨਹੀਂ ਹੁੰਦਾ ਵੀ ਮੈਂ ਕਰ ਵੀ ਸਕਦਾ ਵਾਂ, ਮੈਨੂੰ ਲੱਗਦਾ ਨਹੀਂ ਮੈਂ ਕੁਝ ਕਰ ਸਕਦਾ, ਰਾਈਟ। ਸਕਸੈਸਫੁਲ ਦੇ ਵਿੱਚ ਇਹੀ ਹੁੰਦਾ, ਉਹ ਜਿਹੜੇ ਕੰਮ ਨੂੰ ਲੱਗ ਪੈਂਦੇ ਨੇ ਕੋਈ ਨਹੀਂ ਰੋਕ ਸਕਦਾ ਉਹਨਾਂ ਨੂੰ। ਉਹ ਸੁਣਿਆ ਹੋਣਾ ਤੁਸੀਂ, ਜਿਵੇਂ ਇੱਕ ਮਿਆਨ 'ਚ ਦੋ ਤਲਵਾਰਾਂ ਨਹੀਂ ਰਹਿ ਸਕਦੀਆਂ, ਉਵੇਂ ਹੀ ਜਿਹੜਾ ਵਿਸ਼ਵਾਸ ਹੈ ਤੇ ਡਰ ਇੱਕ ਥਾਂ ਤੇ ਦੋਵੇਂ ਇਕੱਠੇ ਨਹੀਂ ਰਹਿ ਸਕਦੇ। ਜਾਂ ਤਾਂ ਤੁਸੀਂ ਡਰੇ ਹੋਏ ਹੋ ਜਾਂ ਤੁਹਾਡੇ 'ਚ ਵਿਸ਼ਵਾਸ ਬਹੁਤ ਜ਼ਿਆਦਾ, ਠੀਕ ਹੈ। ਹਾਂ, ਕਰੇਜ ਤੇ ਡਰ ਦੇ ਵਿੱਚ ਥੋੜ੍ਹਾ ਬਹੁਤ ਆਪਾਂ ਕਹਿ ਸਕਦੇ ਹਾਂ ਹੈਂਡ ਟੂ ਹੈਂਡ ਚੱਲਦਾ ਹੈ, ਪਰ ਜਿੱਥੇ ਫੇਥ ਆ ਗਿਆ ਉੱਥੇ ਡਰ ਬਿਲਕੁਲ ਖਤਮ ਹੋ ਜਾਂਦਾ। So if you are worried or if you are fearful about something about your future, don't worry, just take inspired actions. ਹੁਣ ਆਪਾਂ ਜੇ ਚੱਲੀਏ ਜਿਹੜਾ ਫੇਥ ਹੈ, ਇਹ ਚੀਜ਼ ਨਹੀਂ ਹੈਗੀ ਜਿਹੜੀ ਤੁਸੀਂ ਮਤਲਬ ਕਿਸੇ ਕੋਲੋਂ ਬਾਹਰੋਂ ਲੈ ਲਓਗੇ ਫੇਥ ਜਾਂ ਬਾਜ਼ਾਰ ਚੋਂ ਤੁਸੀਂ ਖਰੀਦ ਲਿਆਓਗੇ। ਫੇਥ ਉਹ ਚੀਜ਼ ਨਹੀਂ ਹੈਗੀ, ਫੇਥ ਤੁਹਾਡੇ ਅੰਦਰ ਹੀ ਹੈ। ਬਸ ਕੀ ਕਰਨ ਦੀ ਲੋੜ ਹੈ? ਜਗਾਉਣ ਦੀ ਲੋੜ ਹੈ ਇਹਨੂੰ। ਤੁਸੀਂ ਅਵੇਅਰ ਨਹੀਂ ਹੈਗੇ ਉਹ ਚੀਜ਼ ਬਾਰੇ। ਅਗਰ ਤੁਹਾਡਾ ਜਿਹੜਾ ਫੇਥ ਹੈ ਅੰਦਰ, ਜਿਹੜਾ ਤੁਸੀਂ ਅਵੇਅਰ ਹੋ ਗਏ, ਉਹ ਦੱਬਿਆ ਹੋਇਆ ਉਹਨੂੰ ਪੱਟ ਲਿਆ, ਫਿਰ ਤੁਹਾਡੀ ਜਿਹੜੀ ਸਾਰੀ ਵਰੀਜ਼, ਡਾਊਟ, ਜਿਹੜੀ ਫੀਅਰਸ ਨੇ, ਉਹ ਸਾਰਾ ਕੁਝ ਹੀ ਖਤਮ ਹੋ ਜਾਣਾ। ਹੁਣ ਮੈਂ ਸਿਰਫ ਪੰਜ ਐਕਸਪ੍ਰੈਸ਼ਨ ਤੁਹਾਡੇ ਨਾਲ ਸ਼ੇਅਰ ਕਰਾਂਗਾ ਫੇਥ ਦੇ, ਜਿਹਦੇ ਨਾਲ ਤੁਹਾਡੇ ਜਿਹੜਾ ਫੇਥ ਹੈ ਉਹ ਹੋਰ ਜ਼ਿਆਦਾ ਵਧੇਗਾ, ਠੀਕ ਹੈ। ਸਭ ਤੋਂ ਪਹਿਲੇ ਜੇ ਗੱਲ ਕਰੀਏ, ਨੋ what you want.
ਚਾਹੁੰਦੇ ਕੀ ਹੋ ਤੁਸੀਂ, ਇਹ ਬਸ ਪਤਾ ਕਰ ਲਓ ਤੇ ਮੰਨੋ, ਬਿਲੀਵ ਕਰੋ, ਤੁਸੀਂ ਕਰ ਲੋਗੇ। ਜਿਵੇਂ ਨੈਪੋਲੀਅਨ ਹਿਲ ਕਹਿੰਦਾ ਵੀ whatever your mind can conceive and believe, your mind can achieve। ਫਿਰ ਉੱਥੇ ਆਪਾਂ ਨੂੰ ਫੇਥ ਪਾਉਣ ਦੀ ਲੋੜ। ਦੂਸਰੇ ਨੰਬਰ ਤੇ ਆਉਂਦਾ ਜਿਹੜੀ ਗ੍ਰੈਟੀਟਿਊਡ ਵਾਲੀ ਭਾਵਨਾ ਹੈ, ਉਹ ਆਪਾਂ ਸ਼ੋਅ ਕਰੀਏ ਪਹਿਲੇ ਹੀ। ਤੁਸੀਂ ਕੁਝ ਕਰਨਾ ਚਾਹੁੰਦੇ ਹੋ, ਬਣਨਾ ਚਾਹੁੰਦੇ ਹੋ, ਪਹਿਲਾਂ ਤਾਂ ਤੁਹਾਨੂੰ ਫਿਜ਼ੀਕਲ ਚੀਜ਼ ਤੁਹਾਨੂੰ ਜਾਂ ਜਿੰਨੇ ਤੁਸੀਂ ਪੈਸੇ ਕਮਾਉਣਾ ਚਾਹੁੰਦੇ ਹੋ ਜਾਂ ਫਿਰ ਕੋਈ ਜੋਬ ਦੀ ਪ੍ਰਮੋਸ਼ਨ ਲੈਣਾ ਚਾਹੁੰਦੇ ਹੋ, ਉਹ ਚੀਜ਼ ਤੁਸੀਂ ਆਈ ਨਹੀਂ ਹੈਗੀ, ਤੁਸੀਂ ਰਿਸੀਵ ਨਹੀਂ ਕੀਤੀ ਫਿਜ਼ੀਕਲ ਵਰਲਡ ਦੇ ਵਿੱਚ, ਪਰ ਇੱਦਾਂ ਬਿਲੀਵ ਕਰਕੇ ਚੱਲੋ ਵੀ ਤੁਸੀਂ ਆਲਰੇਡੀ ਡਨ ਕਰ ਚੁੱਕੇ ਹੋ, ਉਹ ਤੁਸੀਂ ਆਲਰੇਡੀ ਅਚੀਵ ਕਰ ਲਿਆ ਆਪਣਾ ਗੋਲ, ਤੇ ਉਹਦਾ ਸ਼ੁਕਰੀਆ ਅਦਾ ਕਰੋ, ਠੀਕ ਹੈ। ਆਪਾਂ ਕਈ ਵਾਰ ਅਰਦਾਸ ਕਰਨੀ ਹੁੰਦੀ ਰੱਬ ਤੋਂ, ਮੈਂ ਬੜੀ ਵਧੀਆ ਗੱਲ ਸਿੱਖੀ ਇੱਕ, ਆਪਾਂ ਰੋਜ਼ ਹੀ ਅਰਦਾਸ ਕਰਦੇ ਰਹਿੰਦੇ ਹਾਂ ਨਾ ਵੀ ਰੱਬਾ ਮੇਰੀ ਪੁਕਾਰ ਸੁਣ, ਮੇਰੀ ਹੈਲਪ ਆਊਟ ਕਰ, ਠੀਕ ਹੈ। ਆਪਾਂ ਰੋਜ਼ ਹੀ ਰੱਬ ਨੂੰ ਜੇ ਇੱਦਾਂ ਕਹੀ ਜਾਵਾਂਗੇ ਰੱਬਾ ਮੇਰੀ ਹੈਲਪ ਕਰ, ਮੇਰੀ ਹੈਲਪ ਕਰ, ਮੇਰੀ ਹੈਲਪ ਕਰ, ਫਿਰ ਰੱਬ ਨੂੰ ਲੱਗਦਾ ਵੀ I think ਇਹਨੂੰ ਮੇਰੇ ਤੇ ਵਿਸ਼ਵਾਸ ਹੈ ਨਹੀਂ, ਰੋਜ਼ ਮੈਨੂੰ ਕਹੀ ਜਾਂਦਾ। ਅਸਲੀ ਤਰੀਕਾ I think ਇਹ ਜਿਹੜਾ ਮੈਂ ਅਪਣਾਉਣਾ ਅਸਲੀ ਉਹੀ ਹੈ ਵੀ ਇੱਕ ਵਾਰੀ ਕਿਸੇ ਚੀਜ਼ ਬਾਰੇ ਆਪਾਂ ਡਿਮਾਂਡ ਕਰਤੀ ਰੱਬ ਤੋਂ, ਕਿਸੇ ਚੀਜ਼ ਬਾਰੇ ਅਰਦਾਸ ਕਰਤੀ, ਮੁੜ ਕੇ ਉਸ ਤੋਂ ਅਗਲੇ ਦਿਨ ਸ਼ੁਕਰਾਨਾ ਕਰਨ ਲੱਗ ਜਾਓ ਵੀ ਰੱਬਾ ਤੇਰਾ ਸ਼ੁਕਰ ਹੈ, ਜਿਹੜੀ ਮੈਂ ਚੀਜ਼ ਮੰਗੀ ਉਹ ਔਨ ਦਾ ਵੇ ਆ, ਇਹ ਪੂਰੀ ਹੋਣੀ ਹੋਣੀ ਹੈ, ਤੇਰਾ ਬਸ ਤੇਰਾ ਸ਼ੁਕਰ ਹੈ ਜਿਹੜੀ ਤੂੰ ਮੈਨੂੰ ਚੀਜ਼ ਜਿਹੜੀ ਤੂੰ ਦੇਣੀ, ਜਿਹੜੀ ਤੂੰ ਮੈਨੂੰ ਪ੍ਰਮੋਸ਼ਨ ਦੇਣੀ, ਜਿਹੜੇ ਤੂੰ ਮੈਨੂੰ ਪੈਸੇ ਜਿਹੜੇ ਮੈਨੂੰ ਮੈਂ ਉਹ ਕਮਾਉਣੇ ਨੇ ਉਹ ਟਾਈਮ ਦੇ ਵਿੱਚ ਜਾ ਕੇ, ਉਹਦੇ ਵਾਸਤੇ ਸ਼ੁਕਰੀਆ। ਤੀਸਰਾ ਪੁਆਇੰਟ, ਜਿਹੜਾ ਆਪਣਾ ਮਾਈਂਡ ਹੈ ਨਾ ਉਹਨੂੰ ਓਪਨ ਰੱਖੋ, ਜਿਹੜਾ ਪੈਰਾਸ਼ੂਟ ਵਾਂਗ ਓਪਨ ਰੱਖੋ, ਠੀਕ ਹੈ। ਮਾਈਂਡ ਇੱਕ ਪੈਰਾਸ਼ੂਟ ਹੈ, ਹੁਣ ਤੁਸੀਂ ਜੰਪ ਕਰਦੇ ਹੋ, ਜੇ ਪੈਰਾਸ਼ੂਟ ਖੁੱਲ੍ਹਦਾ ਫਿਰ ਤੁਸੀਂ ਟੋਟਲੀ ਸੇਫ ਹੋ, ਬਚ ਜਾਓਗੇ, ਠੀਕ ਹੈ। ਜਦੋਂ ਪੈਰਾਸ਼ੂਟ ਜਿਹੜਾ ਜੇ ਕਲੋਜ਼ ਪੈਰਾਸ਼ੂਟ ਮਤਲਬ ਕਲੋਜ਼ ਮਾਈਂਡਸੈਟ ਹੈ, ਫਿਰ ਤੁਸੀਂ ਨਹੀਂ ਬਚਦੇ ਕਦੀ ਵੀ। ਜ਼ਿੰਦਗੀ 'ਚ ਇੱਦਾਂ ਹੀ ਹੈ, ਅਗਰ ਤੁਸੀਂ ਓਪਨ ਮਾਈਂਡਡ ਹੋਵੋਗੇ ਨਾ, ਤੁਸੀਂ ਓਪਰਚੁਨਿਟੀਜ਼ ਮੌਕੇ ਤੁਸੀਂ ਛੇਤੀ ਪਛਾਣ ਲਓਗੇ ਤੇ ਉੱਤੇ ਐਕਸ਼ਨ ਲੈ ਲਓਗੇ, ਠੀਕ ਹੈ। ਕਲੋਜ਼ ਮਾਈਂਡਡ ਹੋਏ ਤੁਸੀਂ, ਬਸ ਕੋਈ ਆਈਡੀਆ, ਕੋਈ ਨਵੀਂ ਕੋਈ ਚੀਜ਼, ਬਿਜ਼ਨਸ ਓਪਰਚੁਨਿਟੀ ਕੋਈ ਨਵੀਂ ਆਈ, ਤੁਸੀਂ ਨਾਲ ਦੇ ਨਾਲ ਸੈੱਟ ਕਰ ਦੇਣਾ, ਤੁਸੀਂ ਕਹਿਣਾ I know what I know, I know what I am doing. So ਤੁਸੀਂ ਉਹਨੂੰ ਇਗਨੋਰ ਕਰ ਦੇਣਾ। ਇਗਨੋਰੈਂਸ ਸਭ ਤੋਂ ਵੱਡੀ ਫੇਲੀਅਰ ਦਾ ਕਾਰਨ ਹੁੰਦੀ। So don't ignore and be open minded. Fourth point, no matter how many times you fail, ਕੋਈ ਚੀਜ਼ ਕਰਦੇ ਪਏ ਹੋ, ਫੇਲ ਹੋ ਗਏ, ਲਰਨ ਕੀਤਾ ਉਹ ਤੋਂ, ਫਿਰ ਦੁਬਾਰਾ ਕੋਈ ਚੀਜ਼ ਕੀਤੀ, ਫਿਰ ਤੁਸੀਂ ਲਰਨ ਕੀਤੀ, ਫਿਰ ਫੇਲ ਹੋ ਗਏ, ਫਿਰ ਤੁਸੀਂ ਲਰਨ ਕੀਤਾ ਦੁਬਾਰਾ। ਆਹੀ ਰੂਲ ਹੁੰਦਾ। ਫੇਥ ਤੁਹਾਨੂੰ ਅਸਲੀ ਵਿਕਟਰੀ ਦੇਣ ਤੋਂ ਪਹਿਲਾਂ ਤੁਹਾਨੂੰ ਟੈਸਟ ਕਰਦਾ ਹੈ। ਰੱਬ ਵੀ ਤੁਹਾਨੂੰ ਟੈਸਟ ਕਰਦਾ ਵੀ ਬੰਦਾ ਕਿੰਨਾ ਕੈੜਾ ਕਿੰਨਾ ਹੈਗਾ, ਮਤਲਬ ਇਹ ਉੱਦਾਂ ਤਾਂ ਨਹੀਂ ਹੈ ਬਸ ਗੱਲੜੀ ਤਾਂ ਨਹੀਂ ਹੈਗਾ। ਸੋ ਫੇਥ ਇਹੀ ਹੁੰਦਾ, ਫੇਥ ਆਪਾਂ ਨੂੰ ਖੜਨ ਦਾ, ਪਰਸਿਸਟ ਕਰਨ ਦਾ ਇੱਕ ਜ਼ੋਰ ਦਿੰਦਾ ਵੀ ਆਹੀ ਖੜੇ ਰਹਾਂਗੇ, ਨੋ ਮੈਟਰ ਵਟ, ਮੈਂ ਕੁਇਟ ਨਹੀਂ ਕਰਦਾ ਕਦੀ ਵੀ, ਠੀਕ ਹੈ। So accept your defeat as a challenge. ਕੋਈ ਮਤਲਬ ਨਾ ਪ੍ਰੋਬਲਮ ਨਾ ਦੇਖੋ, ਕੋਈ ਤੁਹਾਨੂੰ ਕੋਈ ਚੀਜ਼ ਹੋ ਗਈ, ਜਿਵੇਂ ਜੌਨ ਮੈਕਸਵੈਲ ਕਹਿੰਦਾ ਵੀ sometimes you win, sometimes you learn, you never fail. Winners never quit and quitters never win. ਸਿੱਧੀ ਸਿੱਧੀ ਭਾਸ਼ਾ, ਠੀਕ ਹੈ। ਸੋ ਫੇਥ ਆਪਾਂ ਨੂੰ ਜਜ਼ਬਾ ਦਿੰਦਾ, ਪਰਸਿਸਟ ਹੋਣ ਦਾ, ਖੜੇ ਹੋਣ ਦਾ, ਕੁਇਟ ਨਾ ਕਰਨ ਦਾ ਸਾਨੂੰ ਇੱਕ ਥੋਟ ਦਿੰਦਾ। ਲਾਸਟ ਪੁਆਇੰਟ ਹੈ, ਫੇਥ ਆਪਾਂ ਜਦ ਜਦ ਕਿੱਦਾਂ ਬਣਾ ਸਕਣੇ ਆ, ਤੁਹਾਡੇ ਕੋਲ ਨਾ ਬਰਨਿੰਗ ਡਿਜ਼ਾਇਰ ਹੋਣੀ ਚਾਹੀਦੀ ਕੋਈ।
ਜਿਹੜੀ ਚੀਜ਼ ਨੂੰ ਕੀਤੇ ਬਿਨਾਂ ਤੁਸੀਂ ਰਹਿ ਨਹੀਂ ਸਕਦੇ। ਇੱਕ ਸਕਸੈਸਫੁਲ ਬੰਦਾ ਉਹੀ ਹੁੰਦਾ ਜਿਹਦੇ 'ਚ ਇੱਕ ਬਰਨਿੰਗ ਡਿਜ਼ਾਇਰ ਹੁੰਦੀ ਹੈ। ਜਸਟ ਕੰਮ ਕਰਨ ਦੇ ਤੁਸੀਂ ਨਾਰਮਲੀ ਕੰਮ ਕਰਦੇ, ਨਾਰਮਲੀ ਜ਼ਿੰਦਗੀ ਚੱਲਦੀ ਪਈ ਹੈ, that's a survival, that's nothing, this is just a survival. ਅਗਰ ਤੁਸੀਂ ਐਕਸਟਰਾਆਰਡੀਨਰੀ ਖੜਨਾ ਚਾਹੁੰਦੇ ਹੋ, ਆਪਣੀ ਲੈਗੇਸੀ ਬਿਲਡ ਕਰਨਾ ਚਾਹੁੰਦੇ ਹੋ, ਫਿਰ ਤੁਹਾਡੇ ਵਿੱਚ ਬਰਨਿੰਗ ਡਿਜ਼ਾਇਰ ਹੋਣੀ ਚਾਹੀਦੀ ਹੈ। ਬਰਨਿੰਗ ਡਿਜ਼ਾਇਰ ਹੋਏਗੀ, ਤੁਹਾਡਾ ਮਾਈਂਡ ਉਸ ਪਾਸੇ ਡਾਇਰੈਕਟ ਹੋਏਗਾ, ਫਿਰ ਤੁਹਾਨੂੰ ਫੇਥ ਦੀ ਵੀ ਲੋੜ ਪੈਂਦੀ। ਤੁਹਾਨੂੰ ਪਤਾ ਆਮ ਲਾਈਫ ਦੇ ਵਿੱਚ ਨਾ ਜਿਹੜਾ ਬੰਦਾ ਜਸਟ ਸਰਵਾਈਵ ਕਰਦਾ ਹੁੰਦਾ, ਉਹਨੂੰ ਫੇਥ ਦੀ ਲੋੜ ਵੀ ਨਹੀਂ ਹੁੰਦੀ, ਕਿਉਂਕਿ ਸਾਰਾ ਕੁਝ ਤਾਂ ਨਾਰਮਲੀ ਚੱਲੀ ਜਾਣ ਡਿਆ। ਫੇਥ ਉੱਥੇ ਕੰਮ ਆਉਂਦਾ ਜਦੋਂ ਆਪਾਂ ਨੂੰ ਲੋੜ ਪੈਂਦੀ। ਆਪਾਂ ਕਈ ਵਾਰੀ ਕਹਿ ਲਓ ਵੀ ਮੁਸੀਬਤ 'ਚ ਫਸ ਜਾਂਦੇ ਹਾਂ ਜਾਂ ਫਿਰ ਸਾਨੂੰ ਚੈਲੰਜਸ ਆਉਂਦੇ ਨੇ, ਫਿਰ ਫੇਥ ਦੀ ਗੱਲ ਉੱਥੇ ਆਉਂਦੀ, ਫਿਰ ਬੰਦਾ ਕਹਿੰਦਾ ਰੱਬਾ ਮੈਨੂੰ ਮੇਰੀ ਹੈਲਪ ਕਰ। ਫਿਰ ਬੰਦਾ ਉਸ ਬੇਸ ਤੇ ਫੇਥ ਰੱਖਦਾ, ਆਪਣੇ ਆਪ ਤੇ ਫੇਥ ਰੱਖਦਾ ਵੀ ਮੈਂ ਜੋ ਕਰਨਾ ਪਿਆ ਮੈਂ ਠੀਕ ਕਰਨਾ ਪਿਆ ਵਾਂ, ਹਾਲਾਂਕਿ ਮੈਨੂੰ ਹਲੇ ਮੈਂ ਸਕਸੈਸ ਨਹੀਂ ਹੋਣ ਮੈਨੂੰ ਮਿਲ ਰਹੀ ਹੈਗੀ, ਪਰ ਜਲਦ ਮੈਨੂੰ ਸਕਸੈਸ ਮਿਲ ਜਾਣੀ। ਇਸ ਬੇਸ ਤੇ ਬੰਦਾ ਆਪਣਾ ਜਿਹੜਾ ਬਿਲੀਫ ਸਿਸਟਮ ਤਕੜਾ ਕਰਦਾ, ਫੇਥ ਤਕੜਾ ਕਰਦਾ। ਸੋ ਆਹੀ ਕੁਛ ਗੱਲਾਂ ਨੇ ਜਿਹਨਾਂ ਥੋੜਾ ਤੁਸੀਂ ਆਪਣੇ ਫੇਥ ਨੂੰ ਜਿਹੜਾ ਫੀਡ ਕਰ ਸਕਦੇ ਹੋ। ਫੇਥ ਹੈ ਉਹ ਥੋੜਾ ਫੋਰਵਰਡ ਗੇਅਰ ਹੈ, ਠੀਕ ਹੈ, ਉਹਨੂੰ ਫੋਰਵਰਡ ਗੇਅਰ 'ਚ ਪਾਓ। ਜਿਹੜਾ ਫੀਅਰ ਹੈ, ਡਾਊਟ, ਵਰੀ ਹੈ, ਉਹ ਰਿਵਰਸ ਗੇਅਰ ਹੈ। ਰਿਵਰਸ ਗੇਅਰ 'ਚ ਆਪਣੀ ਗੱਡੀ ਕੱਢੋ ਤੇ forward, go forward, move forward and have faith, don't worry. ਇੱਕ ਦਿਨ ਆਬਸਟੈਕਲ ਸਾਰੀਆਂ ਖਤਮ ਹੋ ਜਾਣਗੀਆਂ, ਠੀਕ ਹੈ, ਚੈਲੰਜਸ ਤੁਹਾਡੇ ਓਵਰ ਹੋ ਜਾਣਗੇ, ਤੁਸੀਂ ਸਕਸੈਸਫੁਲ ਹੋਣਾ ਹੀ ਹੋਣਾ, ਤੁਹਾਨੂੰ ਕੋਈ ਰੋਕ ਨਹੀਂ ਸਕਦਾ ਅਗਰ ਤੁਸੀਂ ਪੋਜ਼ਿਟਿਵ ਮੈਂਟਲ ਐਟੀਟਿਊਡ ਨਾਲ ਚੱਲਦੇ ਪਏ ਹੋ। That's it.